ਅੱਜ ਭੈਣ, ਜਿਨ੍ਹਾਂ ਦੀ ਮੌਤ ਹੋਈ, ਕੀ ਲੱਗਦੇ ਸੀ?
ਮੇਰੇ ਸਰਦਾਰ ਜੀ ਜਤਿੰਦਰ ਸਿੰਘ, ਪਤੀ ਲੱਗਦੇ ਸੀ।
ਤੇ ਕਿੱਥੇ ਸੀ ਡਿਊਟੀ ਉਹਨਾਂ ਦੀ ਬੀਐਸਐਫ?
ਉਹਨਾਂ ਦੀ ਮੋਹਾਲੀ ਡਿਊਟੀ ਸੀ, ਬੀਐਸਐਫ ਕੈਂਪ।
ਤੇ ਕੀ ਗੱਲ ਹੋਈ?
ਉਹਨਾਂ ਦੀ ਅਚਾਨਕ ਹੀ ਤਬੀਅਤ ਖਰਾਬ ਹੋਣ ਨਾਲ ਡੈਥ ਹੋ ਗਈ ਹੈ।
ਡਿਊਟੀ ਦੌਰਾਨ?
ਹਾਂਜੀ, ਡਿਊਟੀ ਦੌਰਾਨ। ਅਸੀਂ ਸਰਕਾਰ ਕੋ ਇਹੋ ਹੀ ਅਪੀਲ ਕਰਦੇ ਹਾਂ ਕਿ ਸਾਡੇ ਬੱਚੇ ਛੋਟੇ ਛੋਟੇ ਨੇ, ਸਾਡੀ ਮਦਦ ਕੀਤੀ ਜਾਵੇ। ਸਾਡਾ ਖਰਚਾ ਪਾਣੀ ਬਿਲਕੁਲ ਬੰਦ ਹੋ ਗਿਆ ਹੈ। ਅਸੀਂ ਕੁਛ ਨਹੀਂ ਸਾਡੇ ਕੋਲ ਹੈਗਾ। ਮੇਰੇ ਬੱਚੇ ਪੜ੍ਹਦੇ ਨੇ, ਮੈਂ ਖਰਚਾ ਨਹੀਂ ਕਰ ਸਕਦੀ ਵੀ। ਮੇਰੇ ਸਰਦਾਰ ਜੀ ਕੋਲ ਕੁਛ ਪੈਸਾ ਨਹੀਂ ਸੀ ਤੇ ਸਾਰੇ ਪਹਿਲੋਂ ਖਰਚ ਕਰ ਚੁੱਕੇ, ਮੈਨੂੰ ਕੋਈ ਪਤਾ ਨਹੀਂ ਹੈ। ਬੱਚਿਆਂ ਦੀ ਪੜ੍ਹਾਈ ਦਾ ਬਹੁਤ ਹੀ ਘਰ ਦਾ ਗੁਜ਼ਾਰਾ ਔਖਾ ਹੋ ਗਿਆ ਹੈ। ਮੈਂ ਇਹੋ ਹੀ ਅਪੀਲ ਕਰਦੀ ਹਾਂ ਕਿ ਮੇਰੀ ਮਦਦ ਕੀਤੀ ਜਾਵੇ।
ਮੇਰਾ ਬੇਟਾ ਬੀਐਸਐਫ 'ਚ ਮੋਹਾਲੀ ਡਿਊਟੀ ਕਰਦਾ ਸੀ। ਉੱਥੇ ਬਿਮਾਰ ਹੋਣ ਕਰਕੇ ਉਹਦੀ ਮੌਤ ਹੋ ਗਈ ਹੈ ਤੇ ਉਹਦੇ ਛੋਟੇ ਛੋਟੇ ਬੱਚੇ ਰਹਿ ਗਏ ਹਨ ਤੇ ਔਰਤ ਹੈ, ਉਹਦਾ ਕੋਈ ਵਸੀਲਾ ਹੋਰ ਨਹੀਂ ਹੈ। ਮਿਹਰਬਾਨੀ ਕਰਕੇ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਚਾਹੀਦਾ ਹੈ ਕਿ ਉਹਨਾਂ ਦੀ ਕੋਈ ਨਾ ਕੁਛ ਜ਼ਰੂਰ ਮਦਦ ਕਰਨ ਜਾਂ ਤਾਂ ਜੋ ਗੁਜ਼ਾਰਾ ਹੋ ਸਕੇ।
ਬੀਐਸਐਫ ਜਵਾਨ ਜਿਹੜਿਆਂ ਦੀ ਮੌਤ ਹੋਈ, ਕੀ ਲੱਗਦੇ ਸੀ ਤੁਹਾਡੇ?
ਮੇਰੇ ਬ੍ਰਦਰ ਸੀ ਛੋਟੇ।
ਕਿੱਥੇ ਡਿਊਟੀ?
ਉਹ ਆਪਣਾ ਬੀਐਸਐਫ ਕੈਂਪ ਮੋਹਾਲੀ ਵਿੱਚ ਡਿਊਟੀ ਸੀ ਉਹਨਾਂ ਦੀ ਤੇ ਉਹਨਾਂ ਦੀ ਡਿਊਟੀ ਦੌਰਾਨ ਥੋੜੀ ਤਬੀਅਤ ਖਰਾਬ ਹੋਈ, ਹਸਪੀਟਲ ਖੜਿਆ ਤੇ ਉਸ ਤੋਂ ਬਾਅਦ ਉਹਨਾਂ ਦੀ ਮੌਤ ਹੋ ਗਈ। ਤੇ ਪੰਜਾਬ ਸਰਕਾਰ ਅੱਗੇ ਅਸੀਂ ਅਪੀਲ ਕਰਦੇ ਹਾਂ, ਉਹਨਾਂ ਦੇ ਛੋਟੇ ਛੋਟੇ ਬੱਚੇ ਨੇ ਦੋ, ਜਿਨ੍ਹਾਂ ਦਾ ਕੋਈ ਆਸਰਾ ਨਹੀਂ ਆ, ਕਿਉਂਕਿ ਹੁਣ ਪੈਨਸ਼ਨ ਨਾਲ ਕੋਈ ਗੁਜ਼ਾਰਾ ਨਹੀਂ ਹੋ ਸਕਦਾ। ਇਸ ਕਰਕੇ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਜੋ ਵੀ ਬਣਦੀ ਰਾਸ਼ੀ ਆ, ਉਹ ਦਿੱਤੀ ਜਾਵੇ।